ਵਿਸਾਖ ਸਤਾਈ ਆ ਗਿਆ, ਢਲ ਗਈ ਜਦੋਂ ਦੁਪਹਿਰ, ਆ ਗਈ ਚੜ ਕੇ ਫੌਜ ਹੈ, ਖੋਲ ਦਿੱਤਾ ਏ ਫੈਰ।
ਉਹ ਡੇਰੇ ਨੇੜੇ ਪਹੁੰਚ ਗਏ, ਕਰਦੇ ਮਾਰੋ ਮਾਰਾ, ਜਿਉਂਦਾ ਛੱਡਣਾ ਸੰਤ ਨਹੀਂ, ਕਹਿੰਦੇ ਦੇਸ਼ ਗਦਾਰ।
ਵਿਸਾਖ ਸਤਾਈ ਆ ਗਿਆ, ਢਲ ਗਈ ਜਦੋਂ ਦੁਪਹਿਰ, ਆ ਗਈ ਚੜ ਕੇ ਫੌਜ ਏ, ਖੋਲ ਦਿੱਤਾ ਏ ਫੈਰ।
ਉਹ ਡੇਰੇ ਨੇੜੇ ਪਹੁੰਚ ਗਏ, ਕਰਦੇ ਮਾਰੋ ਮਾਰਾ, ਜਿਉਂਦਾ ਛੱਡਣਾ ਸੰਤ ਨਹੀਂ, ਕਹਿੰਦੇ ਦੇਸ਼ ਗਦਾਰ।
ਉਹ ਬਾਬਾ ਆਖੇ ਸੰਗਤ ਜੀ ਲਾਓ ਤੁਸੀਂ ਦੀਵਾਨ, ਬਾਣੀ ਪੜੀਏ ਧੁਰਾਂ ਕੀ ਲਾ ਕੇ ਜਰਾ ਧਿਆਨ।
ਉਹ ਸ਼ਾਂਤਮਈ ਹੈ ਰਹਿਵਣਾ, ਸ਼ਾਂਤਮਈ ਹੈ ਰਹਿਵਣਾ, ਕਰਨਾ ਨਹੀਂ ਕੋਈ ਵਾਰਾ, ਭਾਣਾ ਮਨ ਵਿਖਾ ਗਏ ਪੰਜਵੇਂ ਜਿਵੇਂ ਦਤਾਰ।
ਉਹ ਆਗਿਆ ਦੇ ਦਿਓ ਜੰਗ ਦੀ, ਆਖੇ ਸਿੰਘ ਜਵਾਹਰ, ਬਾਪੂ ਮੇਰਾ ਸੂਰਮਾ ਸੀ ਨਲੂਆ ਸਰਦਾਰ।
ਉਹ ਅਤਰ ਸਿੰਘ ਵੀ ਆਖਦਾ ਮੰਨੋ ਤੁਸੀਂ ਪੁਕਾਰਾ, ਵੱਟ ਮਿਆਨੇ ਖਾਵਦੀ ਹੈ ਮੇਰੀ ਤਲਵਾਰ।
ਉਹ ਪਿਸ਼ੋਰਾ ਤੇ ਕਸ਼ਮੀਰ ਨੇ ਕਰਦੇ ਜਾਪੇ ਕਾਲ, ਆਗਿਆ ਦੇ ਦਿਓ ਸੰਤ ਜੀ ਲਈਏ ਕਾਢਿਓ ਬਾਲ।
ਉਹ ਬਾਬਾ ਆਖੇ ਸੁਣ ਲਵੋ ਗੱਲ ਨੂੰ ਨਾਲ ਧਿਆਨ, ਵੀਰਾਂ ਹੱਥੋਂ ਵੀਰ ਦੇ ਹੋਵਣ ਨਾ ਨੁਕਸਾਨ।
ਉਹ ਗੋਲੀ ਪਈ ਹੈ ਚੱਲਦੀ, ਬਾਬਾ ਕਰਦਾ ਜਾਪ, ਸੰਤ ਰੂਪ ਹੈ ਰੱਬ ਦਾ, ਜ਼ਾਲਮ ਕਰਦੇ ਪਾਪ।
ਉਹ ਗੋਲਾ ਆ ਕੇ ਤੋਪਦਾ ਗਿਆ ਲੱਤ ਤੇ ਵੱਜ, ਚੱਲਦਾ ਰਿਹਾ ਦੀਵਾਨ ਸੀ ਕੋਈ ਨਾ ਉੱਠਿਆ ਭੱਜ।
ਉਹ ਸਬਰ ਨਿਭਾਉਂਦਾ ਸੂਰਮਾ, ਉਹ ਸਬਰ ਨਿਭਾਉਂਦਾ ਸੂਰਮਾ, ਪਾਪੀ ਕਰਦੇ ਕਹਿਰ, ਸਮਾਂ ਭਿਆਨਕ ਆ ਗਿਆ, ਆਪਣੇ ਬਣ ਗਏ ਗੈਰ।
ਉਹ ਵੱਜ ਸੈਂਕੜੇ ਗੋਲੀਆਂ ਛਲਣੀ ਹੋਇਆ ਸਰੀਰ, ਸੱਚਖੰਡ ਨੇ ਪਹੁੰਚ ਗਏ ਬਾਬਾ ਜੀ ਸਿੰਘ ਵੀਰ।
ਉਹ ਬਾਂਹ ਫੜੀ ਦੀ ਲਾਜ ਲਈ ਜ਼ਿੰਦਗੀ ਦਿੱਤੀ ਵਾਰ, ਤਾਈਓ ਸਜਦੇ ਕਰ ਰਿਆ ਅੱਜ ਸਾਰਾ ਸੰਸਾਰ, ਸੰਗਤ ਜੀ ਅੱਜ ਸਾਰਾ ਸੰਸਾਰ।
ਉਹ ਜੋ ਘੜਿਆ ਸੋ ਭੱਜਣਾ, ਜੋ ਘੜਿਆ ਸੋ ਭੱਜਣਾ, ਨਿਯਮ ਬੱਧਾ ਕਰਤਾਰਾ, ਲੋਕਾਂ ਖਾਤਰ ਜੀਵਨ ਦੇ ਕੌਮ ਦੇ ਪਹਿਰੇਦਾਰ।
ਵਾਹ ਜੀ। ਉਹ ਕਰਨੀ ਅਸੀਂ ਕਰ ਗਏ ਕੋਟ ਕੋਟ ਪ੍ਰਣਾਮ, ਯੁੱਗਾਂ ਤੀਕਰ ਰਹੇਗਾ ਬੀਰ ਸਿੰਘ ਦਾ ਨਾਮ।
ਉਹ ਮਹਿਮਾ ਲਿਖ ਕੇ ਦੱਸਦਾ ਕੀਤੇ ਕਾਜ ਮਹਾਨਾ, ਸ਼ੇਰ ਸ਼ਰਨ ਰਲ ਗਾਵੰਦੇ ਸੋਭਾ ਕਰਨ ਬਿਆਨ ਸੰਗਤ ਜੀ,
ਸੋਭਾ ਕਰਨ ਬਿਆਨ।